ਇੱਥੇ ਰੱਖ। Tipper union, tipper union, tipper union.
Punjab Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਅੱਜ ਦੂਸਰੇ ਦਿਨ ਵੀ ਟਿੱਪਰ ਯੂਨੀਅਨ ਦਾ ਇਹ ਰੋਸ ਪ੍ਰਦਰਸ਼ਨ ਜਾਰੀ ਹੈ। ਦੱਸਦੀ ਹਾਜੀਪੁਰ ਦੇ ਟੀ ਪੁਆਇੰਟ ਤੇ ਵਰਦੇ ਮੀਂਹ ਵਿੱਚ ਵੀ ਟਿੱਪਰ ਯੂਨੀਅਨ ਵੱਲੋਂ ਇਹ ਰੋਸ ਅ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬਾਕੀ ਕੀ ਕੀ ਇਸ ਨੂੰ ਲੈ ਕੇ ਟਿੱਪਰ ਯੂਨੀਅਨ ਦੇ ਆਗੂ ਨੇ, ਤੁਸੀਂ ਵੀ ਜ਼ਰੂਰ ਸੁਣੋ ਸਾਰੇ।
ਇਹ ਕੱਲ ਤੋਂ ਜਿਹੜਾ ਇਹ ਧਰਨਾ ਜਾਰੀ ਕੀਤਾ, ਕਦੋਂ ਤੱਕ ਜਿਹੜਾ ਹੈ ਰਹੇਗਾ ਹੁਣ?
ਇਹਦਾ ਇਹਦਾ ਤਾਂ ਕੋਈ ਟਾਈਮ ਹੀ ਨਹੀਂ ਹੈ। ਜਿੰਨਾ ਚਿਰ ਸਰਕਾਰ ਸਾਡੀ ਸੁਣਵਾਈ ਨਹੀਂ ਕਰੇਗੀ, ਓਨਾ ਚਿਰ ਇਹ ਧਰਨਾ ਜਾਰੀ ਰਹੂਗਾ।
ਤੁਹਾਡੇ ਨਾਲ ਰਾਬਤਾ ਨਹੀਂ ਕੀਤਾ, ਤੁਹਾਡੀ ਯੂਨੀਅਨ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ?
ਸਾਡੇ ਅਸੀਂ ਕੋਈ ਬਾਹਰੋਂ ਆਏ ਨੁਮਾਇੰਦੇ ਨਹੀਂ ਗੇ, ਇੱਥੇ ਦੇ ਲੋਕਲ ਬੰਦੇ, ਆਪਾਂ ਟਰਾਂਸਪੋਰਟਰ ਆ, ਠੀਕ ਹੈ ਜੀ। ਉਹਨਾਂ ਨੇ ਇਹ ਜਿਹੜੇ ਟਰਾਂਸਪੋਰਟਰ, ਇਹਨਾਂ ਦਾ ਹਾਲ ਨਹੀਂ ਪੁੱਛਿਆ, ਆਮ ਜਨਤਾ ਦਾ ਕੀ ਪੁੱਛਣਗੇ, ਜਿਨ੍ਹਾਂ ਨੇ ਚੰਗੀ ਤਰ੍ਹਾਂ ਜਾਣੂ ਨੇ ਸਾਰੇ।
ਭਾਜੀ, ਮੁਸ਼ਕਲਾਂ ਕੀ ਕੀ ਹੈਗੀਆਂ ਜਿਹਨੇ ਤੁਹਾਡੇ ਡਰਾਈਵਰਾਂ ਨੂੰ, ਖਾਸ ਕਰਕੇ ਕਿਉਂਕਿ ਅਲੱਗ-ਅਲੱਗ ਜਗ੍ਹਾ ਤੇ ਤਾਂ ਜਿਹੜੇ ਲਾਏ ਹੋਏ ਆ ਨਾ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ ਮੁਸ਼ਕਲਾਂ ਕੀ ਨੇ, ਕੀ ਕਾਰਨ ਹੈਗਾ?
ਵੇਖੋ ਜੀ, ਸਾਡੀ ਮੁਸ਼ਕਲ ਇਹ ਆ, ਸਾਡੀ ਮੁਸ਼ਕਲ ਹੈਗੀ ਆ ਬਿੱਲ ਦੀ, ਜੋ ਕਿ ਸਾਡੇ ਨਾਲ ਬੇਨਜਾਇਜ਼ ਹੋ ਰਹੀ ਆ। ਪੰਜਾਬ ਸਰਕਾਰ ਨੇ ਜੋ ਨੀਤੀਆਂ ਸਾਡੇ ਤੇ ਲਾਗੂ ਕੀਤੀਆਂ, ਉਹ ਟਰਾਂਸਪੋਰਟਰ ਤੇ ਨਹੀਂ ਹੋਣੀਆਂ ਚਾਹੀਦੀਆਂ। ਇਹ ਮੁੱਦਾ ਕ੍ਰੈਸ਼ਰ ਵਾਲੇ ਦਾ ਹੀ, ਜੋ ਸਾਡੇ ਗਲ ਥੋਪਿਆ ਗਿਆ। ਕ੍ਰੈਸ਼ਰ ਮਾਲਕਾਂ ਨੂੰ ਛੇ ਨੌਂ ਰੁਪਏ ਮਾਈਨਿੰਗ ਲੈਂਦੀ ਆ ਪੰਜਾਬ ਸਰਕਾਰ ਇਹਨਾਂ ਕੋਲ। ਇਹ ਛੇ ਰੁਪਏ ਟਰਾਂਸਪੋਰਟਰ ਦੇ ਗਲ ਮੜ੍ਹ ਦਿੱਤੇ ਇਹਨਾਂ ਨੇ ਤੇ ਤਿੰਨ ਰੁਪਏ ਕ੍ਰੈਸ਼ਰ ਵਾਲਾ ਦੇ ਕੇ ਤੇ ਆਪ ਦੇ ਗਲੋਂ ਪੱਲਾ ਝਾੜ ਕੇ ਬਹਿ ਗਿਆ। ਚੋਰ ਕ੍ਰੈਸ਼ਰ ਵਾਲੇ ਨੇ, ਭੁਗਤਣਾ ਨਤੀਜਾ ਸਾਨੂੰ ਪੈਣ ਡਿਆ। ਸਾਡੀਆਂ ਗੱਡੀਆਂ ਨੂੰ ਦੋ ਲੱਖ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਹੁੰਦਾ। ਇੱਕ ਹਫ਼ਤੇ ਦੇ ਵਿੱਚ ਕਈਆਂ ਨੂੰ ਦੋ ਦੋ ਵਾਰ ਜੁਰਮਾਨੇ ਹੋ ਚੁੱਕੇ ਆ। ਇੱਥੇ ਟਰਾਂਸਪੋਰਟਰ ਆਤਮ ਹੱਤਿਆ ਕਰਨ ਤੋਂ ਮਜਬੂਰ ਬੈਠੇ ਨੇ।
ਇੱਥੇ ਵਰਦੇ ਮੀਂਹ ਦੇ ਵਿੱਚ ਧਰਨਾ ਪ੍ਰਦਰਸ਼ਨ ਦੇ ਰਹੇ ਹੋ ਤੁਸੀਂ, ਤੁਹਾਡੇ ਆਪਣੀ ਮੰਗਾਂ ਨੂੰ ਲੈ ਕੇ ਕੀ ਕੁਝ ਮੰਗ ਰਹੇ ਹੋ?
ਮੰਗਾਂ ਸਾਡੀਆਂ ਜੀ ਕੋਈ ਜ਼ਿਆਦੀਆਂ ਨਹੀਂ ਗੀਆਂ। ਅਸੀਂ ਕਿਹੜੇ ਕੋਈ ਭਗਵੰਤ ਮਾਨ ਤੋਂ ਕੋਈ ਮੰਗਦੇ ਵੀ ਸਾਨੂੰ ਗੱਡੀਆਂ ਦੇ ਦੇ, ਟਰੱਕ। ਜਿਹੜੀ ਸਾਡੀ ਇੱਕ ਇੱਕ ਗੱਡੀ ਆ, ਉਹ ਹੀ ਨਹੀਂ ਚੱਲਣ ਦੇਣ ਡਿਆ ਜੀ। ਠੀਕ ਹੈ ਜੀ। ਕ੍ਰੈਸ਼ਰ ਵਾਲਿਆਂ ਦਾ ਜਿਹੜਾ ਬਣਦਾ ਬਿੱਲ ਕੱਚੇ ਮਾਲ ਦਾ, ਉਹ ਸਾਡੇ ਮਾਰ ਗਲ ਮੜ੍ਹਨ ਡਿਆ ਇਹ। ਠੀਕ ਹੈ ਜੀ। ਅਸੀਂ ਤਾਂ ਇੱਥੋਂ ਮਾਲ ਪੱਕਾ ਚੱਕਣਾ, ਅੱਗੇ ਲਾਉਣਾ ਜੀ। ਅਸੀਂ ਜੀਐਸਟੀ ਦੇਣ ਨੂੰ ਤਿਆਰ ਆ ਜਿਹੜਾ ਗਵਰਨਮੈਂਟ ਦਾ ਲੱਗਾ, ਤੇ ਉਹ ਜਿਹੜਾ ਨੌਂ ਰੁਪਏ ਮਿਹਨਤ ਉਹਨਾਂ ਦੇ ਪੈਂਦੀ ਆ, ਉਹ ਛੇ ਰੁਪਏ ਸਾਡੇ ਤੇ ਪਾਈ ਜਾਂਦੇ ਆ ਜੀ। ਠੀਕ ਹੈ ਜੀ। ਅਸੀਂ ਤਾਂ ਪਹਿਲੇ ਹੀ ਮਰੇ ਆ, ਇੱਕ ਇੱਕ ਗੱਡੀ ਆ, ਉਹ ਸਿੰਗਲ ਆਪ ਚਲਾ ਕੇ ਆਪਣੇ ਬੱਚੇ ਪਾਲਦੇ ਆ, ਤੇ ਭਗਵੰਤ ਮਾਨ ਕਹਿੰਦਾ ਉਹ ਹੀ ਖੜੀਆਂ ਕਰ ਦੋ। ਅਸੀਂ ਤਾਂ ਇਹ ਹਾਲਾਤ ਹੋਏ ਆ, ਹੋਰ ਥੋੜਾ ਜਿਹਾ ਨਾ ਸਾਡਾ ਹੋਇਆ, ਅਸੀਂ ਤਾਂ ਰੋਡਾਂ ਤੇ ਖੜੀਆਂ ਕਰਕੇ ਘਰਾਂ ਨੂੰ ਚੱਲ ਜਾਂਗੇ ਜੀ।
ਕਿੰਨੀ ਕਿੰਨੀ ਕਿਸ਼ਤ ਹੈਗੀ ਇੱਕ ਗੱਡੀ ਦੀ?
ਕੈਸ਼ ਤੇ ਇੱਕ ਗੱਡੀ ਦੀ ਇੱਕ ਲੱਖ ਪੰਜ ਪੰਜ ਦਸ ਦਸ ਹਜ਼ਾਰ ਆ ਜੀ।
ਪਰ ਜੇ ਤੁਸੀਂ ਦੱਸ ਰਹੇ ਹੋ ਕਿ ਪੰਦਰਾਂ ਦਿਨ ਤੱਕ ਧਰਨਾ ਰਹੇਗਾ, ਗੱਡੀਆਂ ਬੰਦ ਰਹਿਣਗੀਆਂ, ਤਾਂ ਫਿਰ ਕਿਸ ਤਰ੍ਹਾਂ ਦਓਗੇ?
ਬੈਂਕਾਂ ਲੈ ਜਾਣਗੀਆਂ ਜੀ, ਅਸੀਂ ਡਿਫਾਲਟਰ ਹੋ ਜਾਵਾਂਗੇ। ਅੱਧੇ ਜ਼ਿਆਦੇ ਤਾਂ ਹੋਏ, ਅੱਸੀ ਪਰਸੈਂਟ ਤਾਂ ਹੋਏ ਆ, ਜਿਹੜੇ ਵੀਹ ਪਰਸੈਂਟ ਰਹਿੰਦੇ ਆ ਉਹ ਵੀ ਡਿਫਾਲਟਰ ਹੋ ਜਾਣਗੇ।
ਅੱਜ
ਨਾ ਕੋਈ ਬੈਂਕ ਨਾਲ ਲੋਨ ਕਰ ਸਕੇਗਾ ਕਾਰੋਬਾਰ, ਨਾ ਕੋਈ ਹਜੇ ਭਗਵੰਤ ਮਾਨ ਸਰਕਾਰ ਕਹਿੰਦੀ ਆ ਵੀ ਤੁਸੀਂ ਅਸੀਂ ਬਾਹਰ ਜਾਣ ਤੋਂ ਰੋਕਣਾ ਬੱਚਿਆਂ ਨੂੰ, ਇਹ ਤਾਂ ਮਜਬੂਰ ਕਰਦੇ ਆ ਵੀ ਤੁਸੀਂ ਇੱਥੋਂ ਭੱਜੋ ਕਿਸੇ ਤਰ੍ਹਾਂ।
ਕੀ ਰਣਨੀਤੀ ਰਹੇਗੀ ਜੇ ਨਾ ਸਰਕਾਰ ਨਹੀਂ ਮੰਨਦੀ ਮੰਗਾਂ?
ਅਸੀਂ ਤਾਂ ਜੀ ਜਿੰਨਾ ਚਿਰ ਸਾਡੀ ਨਹੀਂ ਮੰਗ ਕੋਈ ਵੀ ਪੂਰੀ ਹੁੰਦੀ, ਅਸੀਂ ਤਾਂ ਓਨਾ ਚਿਰ ਧਰਨਾ ਜਾਰੀ ਰੱਖਾਂਗੇ।
ਬਹੁਤ ਬਹੁਤ ਧੰਨਵਾਦ।
ਗੱਲਬਾਤ ਕੀਤੀ
ਭਾਜੀ, ਸਾਡੀ ਕਿਸੇ ਨੇ ਨਹੀਂ ਸੁਣੀ। ਐਮਐਲਏ ਵੀ ਦੋ ਵਾਰੀ ਇੱਥੋਂ ਮੁਕੇਰੀਆਂ ਵਾਲੇ ਵੀ ਨਿਕਲ ਗਏ, ਦਸੂਹੇ ਵਾਲੇ ਵੀ ਨਿਕਲ ਗਏ। ਟੀ ਪੁਆਇੰਟ ਸੈਂਟਰ ਪੁਆਇੰਟ ਹੈ ਇੱਥੇ ਸਾਡਾ ਹਾਜੀਪੁਰ ਦਾ, ਕਿਸੇ ਨੇ ਨਹੀਂ ਸੁਣਾਈ ਕੀਤੀ ਸਾਡੀ।
ਇਹ ਅਹਿਮ ਮੰਗ ਜਿਹੜੀ ਹੈ ਕੀ ਹੈ ਤੁਹਾਡੀ?
ਮੀਂਹ ਇੰਨਾ ਵਰ ਰਿਹਾ, ਅਸੀਂ ਖੜੇ ਆਂ। ਭਾਜੀ, ਇਹ ਐਮ- ਜਿਹੜੀ ਹੈਗੀ ਜੀਐਸਟੀ ਦਾ ਅਸੀਂ ਬਿੱਲ ਚਾਹੁੰਦੇ ਆ।
ਇਹ ਅਹਿਮ ਮੰਗ ਕੀ ਹੈਗੀ ਹੈ?
ਮੰਗ ਇਹੀ ਆ, ਸਾਡੀ ਸੁਣਾਈ ਹੋ ਜਾਏ। ਜਿਹੜੇ ਅਸੀਂ ਓਵਰਲੋਡ ਦੇ ਚਲਾਨ ਹੋ ਰਹੇ ਆਰਟੀਓ ਦੇ ਜਾਂ ਮਾਈਨਿੰਗ ਵਾਲਿਆਂ ਦੇ ਹੋ ਰਹੇ ਆ, ਉਹਨਾਂ ਦੇ ਅਸੀਂ ਕਹਿੰਦੇ ਵੀ ਸਾਡੀ ਸੁਣਾਈ ਹੋਵੇ।
ਜੇਕਰ ਸਰਕਾਰ ਨਹੀਂ ਮੰਨਦੀ ਮੰਗਾਂ, ਕਿਉਂਕਿ ਵੱਖ ਵੱਖ ਜਥੇਬੰਦੀਆਂ ਤੁਹਾਡੀ ਹੋਰ ਵੀ ਜਗ੍ਹਾ ਤੇ ਬੈਠੀਆਂ ਹੋਈਆਂ ਨੇ, ਇਸ ਤੇ ਧਰਨਾ ਪ੍ਰਦਰਸ਼ਨ ਕਰ ਰਹੀਆਂ ਨੇ, ਕੋਈ ਗੱਲਬਾਤ ਹੋਈ ਬਾਕੀ ਜਥੇਬੰਦੀਆਂ ਦੇ ਨਾਲ ਅਗਲੀ ਨਾਲ?
ਹੋਈ ਜੀ, ਬਿਲਕੁਲ ਹੋਈ ਜੀ, ਬਿਲਕੁਲ ਹੋਈ ਗੱਲਬਾਤ।
ਅੱਜ ਵੀ ਅੱਜ ਵੀ
ਧਰਨਾ ਉਹਨਾਂ ਦਾ ਵੀ ਜਾਰੀ ਹੈ ਤੇ ਸਾਡਾ ਵੀ ਜਾਰੀ ਰਹੇਗਾ ਅੱਗੇ।
ਦੋ ਦਿਨ ਤੁਹਾਡੇ ਧਰਨੇ ਨੂੰ ਹੋ ਗਿਆ, ਕਿੰਨਾ ਕੁ ਨੁਕਸਾਨ ਜਿਹੜਾ ਜਿਹੜਾ ਤੁਹਾਡੀ ਟਰਾਂਸਪੋਰਟ ਦਾ ਜਿਹੜਾ
ਹਾਂਜੀ। ਭਾਜੀ, ਲਗਭਗ ਬਹੁਤ ਜ਼ਿਆਦਾ ਨੁਕਸਾਨ ਹੈ ਇਸ ਵੇਲੇ। ਭਾਜੀ, ਹੋਣੀ ਚਾਹੀਦੀ ਪਾਲਿਸੀ ਬਣਨੀ ਚਾਹੀਦੀ, ਆਪਾਂ ਕਹਿੰਦੇ ਜੀਐਸਟੀ ਦੇ ਜਿਹੜਾ ਲਾਗੂ ਹੋਵੇ ਸਾਨੂੰ।
ਤੇ ਹੁਣ-